ਹਾਂਜੀ, ਫੁੱਲ ਕੁਆਂਟੀਟੀ ਦੇ ਵਿੱਚ ਜਾਰਜਟ ਦਾ ਸਟਾਕ ਆ ਗਿਆ ਆਪਣੇ ਕੋਲ ਜੀ। ਸੋਲੋ ਬਲੈਕ ਆਉਂਦਾ, ਸਪੈਸ਼ਲ ਬਲੈਕ ਕਲਰ ਹੀ ਆਉਂਦਾ ਇਹਦੇ ਵਿੱਚ, ਕਲਰ ਹੋਰ ਕੋਈ ਨਹੀਂ ਆਉਂਦੇ, ਓਨਲੀ ਬਲੈਕ ਆਉਂਦਾ ਹੈ। ਓਰੀਜਨਲ ਜਾਰਜਟ, ਵਿਸਕੋਸ ਜਾਰਜਟ ਦੇ ਵਿੱਚ ਆਊਗਾ ਜੀ। ਫਲੋਰਲ ਦਾ ਪ੍ਰਿੰਟ ਹੈ, ਬਹੁਤ ਸੋਹਣੀ ਕਲੈਕਸ਼ਨ ਹੈ ਜੀ, ਸੁਪਰ ਹਿੱਟ ਡਿਜ਼ਾਈਨਿੰਗ ਪਾਸ ਹੈ। ਦੁਬਾਰਾ ਰੀਸਟਾਕ ਹੋ ਗਿਆ ਆਪਣੇ ਕੋਲ। ਪ੍ਰਾਈਸ ਵੀ ਹੁਣ 650 ਕਰਤਾ ਜੀ। 5 ਮੀਟਰ ਸੂਟ ਹੈ, 650 ਓਨਲੀ। ਓਨਲੀ ਬਲੈਕ ਆਉਂਦਾ ਜੀ। ਬਹੁਤ ਸੋਹਣਾ ਸਟਾਕ ਆਇਆ ਹੈਗਾ, ਫੁੱਲ ਕੁਆਂਟੀਟੀ ਦੇ ਨਾਲ ਆਇਆ, ਸੁਪੀਰੀਅਰ ਕਲੈਕਸ਼ਨ ਹੈ, ਬਹੁਤ ਸੋਹਣਾ ਜੀ। ਦੇਖੋ ਸਟੱਫ ਦੇਖੋ ਜੀ, ਬਹੁਤ ਸੋਹਣਾ ਸਟੱਫ ਆਊਗਾ ਜੀ, ਸੁਪੀਰੀਅਰ ਕੁਆਲਿਟੀ ਦੇ ਵਿੱਚ ਹੈ। ਵਿਸਕੋਸ ਜਾਰਜਟ ਦਾ ਪ੍ਰਿੰਟ ਆਊ, ਬਹੁਤ ਸੋਹਣੀ ਕੁਆਲਿਟੀ, 5 ਮੀਟਰ ਸੂਟ ਹੈ, ਪ੍ਰਾਈਸ 650 ਓਨਲੀ ਜੀ। ਜਿੰਨਾ ਭੈਣਾਂ ਨੇ ਬੁੱਕ ਕਰਨਾ, ਹੁਣ ਜਲਦੀ ਜਲਦੀ ਬੁੱਕ ਕਰ ਲਓ ਜੀ। ਬਹੁਤ ਸੋਹਣਾ ਸਟਾਕ ਆਇਆ ਜੀ, ਫੁੱਲ ਸਟਾਕ ਆ ਗਿਆ, 650 ਓਨਲੀ। ਬਹੁਤ ਵਧੀਆ ਕੁਆਲਿਟੀ ਦੀ ਜਾਰਜਟ ਹੈ ਜੀ, ਸੁਪੀਰੀਅਰ ਕੁਆਲਿਟੀ ਹੈ, ਬਹੁਤ ਸੋਹਣੀ ਜੀ ਇਹ। ਔਰ ਕੱਪੜਾ ਕੁਆਲਿਟੀ ਟੌਪ ਕਲਾਸ ਹੈ, ਪ੍ਰਾਈਸ 650 ਜੀ। ਬਹੁਤ ਸੌਫਟ ਕੱਪੜਾ ਹੈ ਔਰ ਫਲੋਰਲ ਦਾ ਪ੍ਰਿੰਟ ਹੈ, ਬਹੁਤ ਖੁੱਲੀ ਡੁੱਲੀ ਕੁਆਂਟੀਟੀ ਨਾਲ ਮਾਲ ਆਇਆ ਇਹਦਾ। ਹੁਣ ਪ੍ਰਾਈਸ 650 ਕਰਤਾ ਜੀ। ਜਲਦੀ ਜਲਦੀ ਆਪਣਾ ਪੇਜ ਫੋਲੋ ਕਰ ਲਓ, ਸਾਹਮਣੇ ਫੋਲੋ ਦਾ ਬਟਨ ਦਿਖ ਰਿਹਾ ਹੈਗਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਕਰ ਦਿਓ। 650 ਆਨਲਾਈਨ ਪੇਮੈਂਟ ਤੇ ਸ਼ਿਪਿੰਗ ਹੈਗੀ 60 ਰੁਪਏ, COD ਤੇ ਸ਼ਿਪਿੰਗ ਹੈਗੀ 120। ਜਿਨ੍ਹਾਂ ਨੇ COD ਤੇ ਆਰਡਰ ਕਰਨਾ ਹੁੰਦਾ ਜੀ, ਉਹ ਸ਼ਿਪਿੰਗ ਚਾਰਜ ਪਹਿਲਾਂ ਪੇ ਕਰ ਦਿਆ ਕਰੋ ਔਰ ਜਿਹੜਾ ਸੂਟ ਦੇ ਰੁਪਏ ਹੁੰਦੇ ਨੇ, ਉਹ ਘਰੇ ਤੇ ਪੇ ਕਰਨੇ ਹੁੰਦੇ ਨੇ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ, COD 120। Suit ਦਾ ਪ੍ਰਾਈਸ 650 ਓਨਲੀ। ਵਿਸਕੋਸ ਜਾਰਜਟ ਹੈ, ਫਲੋਰਲ ਦਾ ਪ੍ਰਿੰਟ ਹੈ ਜੀ, ਬਲੈਕ ਸਪੈਸ਼ਲ। ਜਿਨ੍ਹਾਂ ਨੇ ਬਲੈਕ ਲੈਣਾ ਜੀ, ਬਹੁਤ ਸੋਹਣਾ ਪ੍ਰਿੰਟ ਸੂਟ ਆਊਗਾ, ਫਲੋਰਲ ਪ੍ਰਿੰਟ ਹੈ ਜੀ, ਬਹੁਤ ਸੋਹਣਾ ਜੀ। ਫੁੱਲ ਕੁਆਂਟੀਟੀ ਦੇ ਵਿੱਚ ਸਟਾਕ ਆ ਗਿਆ, ਪ੍ਰਾਈਸ 650। ਪ੍ਰਿੰਟ ਦੇਖੋ ਜੀ, ਕਿੰਨਾ ਸ਼ਾਨਦਾਰ ਅਲਟੀਮੇਟ ਪ੍ਰਿੰਟ ਆਇਆ ਜੀ।